ਮੈਂ ਭਗਵੰਤ ਸਿੰਘ ਤੂਰ, ਕੋਆਰਡੀਨੇਟਰ NRI cell Ludhiana. ਮੈਂ ਇੱਥੇ ਦਾਖੇ ਹਲਕੇ ਦੇ ਵਿੱਚ ਪਿਛਲੇ 1 ਮਹੀਨੇ ਤੋਂ ਸਰਦਾਰ ਹਰਵਿੰਦਰ ਸਿੰਘ ਫੂਲਕਾ ਜੀ ਦੇ ਨਾਲ ਕੰਪੇਨ ਦੇ ਵਿੱਚ ਜਾ ਰਿਹਾ ਹਾਂ। ਜੋ ਹਾਲਤ ਪਿੰਡਾਂ ਦੇ ਵਿੱਚ ਮੈਂ ਜਾ ਕੇ ਦੇਖੀ ਆ, ਉਹ ਮੈਂ ਤੁਹਾਨੂੰ ਕੁਝ NRI ਵੀਰਾਂ ਨਾਲ ਜ਼ਰੂਰ ਕੁਝ ਕੁ ਉਹਨਾਂ ਦੇ ਵਿੱਚੋਂ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਜੋ ਉੱਥੇ NRI ਬੈਠੇ ਸੋਚਦੇ ਆ ਵੀ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ, ਉਹ ਤੁਸੀਂ ਸੋਚਿਆ ਵੀ ਨਹੀਂ ਹੋਣਾ ਜਿੰਨਾ ਹੋ ਚੁੱਕਿਆ। ਜਦੋਂ ਅਸੀਂ ਪਿੰਡਾਂ ਵਿੱਚ ਗਏ, ਥਾਂ ਥਾਂ ਦੇ ਉੱਤੇ ਸਾਨੂੰ ਇੱਕੋ ਹੀ ਸਵਾਲ ਕੀਤਾ ਗਿਆ ਬਈ ਸਾਨੂੰ ਸਾਡੇ ਜਵਾਕ ਬਚਾ ਲਓ, ਬੱਚੇ ਬਚਾ ਲਓ। ਫੂਲਕਾ ਜੀ, ਜਿਵੇਂ ਤੁਸੀਂ ਦਿੱਲੀ ਦੇ ਵਿੱਚ ਪੰਜਾਬੀਆਂ ਨੂੰ ਉੱਜੜਨ ਤੋਂ ਬਚਾਇਆ, ਜੇ ਤੁਸੀਂ ਉੱਥੇ ਨਾ ਖੜਦੇ, ਪੰਜਾਬੀ ਸਾਰੇ ਪੰਜਾਬ ਛੱਡ ਕੇ ਆਉਣ ਨੂੰ ਤਿਆਰ ਸੀ। ਉਸੇ ਤਰ੍ਹਾਂ ਹੁਣ ਅਸੀਂ ਸਾਡੇ ਬੱਚੇ ਇੱਥੇ ਹੀ ਬਚਾ ਲਓ, ਸਾਡੇ ਘਰਾਂ ਦੇ ਵਿੱਚ ਰਹਿਣਾ ਵੀ ਸਾਨੂੰ ਔਖਾ ਲੱਗ ਰਿਹਾ ਵਾ, ਕਰਕੇ ਇੱਥੇ ਚਿੱਟੇ ਦਾ ਇੰਨਾ ਬੋਲਬਾਲਾ ਵਾ, ਸਾਨੂੰ ਪਤਾ ਨਹੀਂ ਵੀ ਕਦੋਂ ਕੋਈ ਲਵਾ ਦੇਵੇ ਨਸ਼ੇ ਤੇ। ਇਸ ਲਈ ਵੀ ਅਸੀਂ ਬਾਹਰਲੇ ਦੇਸ਼ਾਂ ਨੂੰ ਕੱਢ ਰਹੇ ਹਾਂ। ਤੇ ਇਹ ਹਾਲਤ ਪੰਜਾਬ ਦੀ ਕੀਤੀ ਪਈ ਆ। ਤੇ ਇੱਕ ਬਜ਼ੁਰਗ ਨੇ ਤਾਂ ਇੱਥੋਂ ਤੱਕ ਵੀ ਕਿਹਾ, ਕਹਿੰਦਾ, ਫੂਲਕਾ ਜੀ, ਅਸੀਂ ਰੋਟੀ ਵੀ ਅਚਾਰ ਨਾਲ ਖਾ ਲਾਂਗੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਪਰ ਸਾਡੇ ਜਵਾਕ ਬਚਾ ਲਓ। ਦੇਖੋ, 32 ਸਾਲ ਤੋਂ ਸਰਦਾਰ ਹਰਵਿੰਦਰ ਸਿੰਘ ਫੂਲਕਾ ਇਕੱਲੇ ਜਿਵੇਂ ਲੜਦੇ ਆ ਰਹੇ ਆ ਉੱਥੇ ਦਿੱਲੀ ਦੇ ਵਿੱਚ। ਤੇ ਜੇ ਆਪਾਂ ਨਾਲ ਨਾ ਤੁਰੇ, ਹੋਰ 10 ਸਾਲਾਂ ਨੂੰ ਕਵਾਂਗੇ 42 ਸਾਲ ਹੋ ਗਏ ਜੀ, ਬਹੁਤ ਕੁਰਬਾਨੀ ਕੀਤੀ ਆ ਸਰਦਾਰ ਹਰਵਿੰਦਰ ਸਿੰਘ ਫੂਲਕਾ ਨੇ। ਮੇਰੀ ਤੁਹਾਡੇ ਸਾਰੇ NRI ਵੀਰਾਂ ਨੂੰ ਬੇਨਤੀ ਆ, ਦਾਖੇ ਹਲਕੇ ਦੇ ਖਾਸ ਕਰ, ਜੋ ਵੀ ਜਿਸ ਢੰਗ ਨਾਲ ਵੀ NRI ਵੀਰ ਇੱਥੇ ਆ ਸਕਦੇ ਆ, ਆ ਕੇ ਉਹਨਾਂ ਦੀ ਕੰਪੇਨ ਦੇ ਵਿੱਚ ਹਿੱਸਾ ਪਾਓ, ਚਾਹੇ ਟੈਲੀਫੋਨ ਤੇ ਕਰੋ, ਚਾਹੇ ਤੁਸੀਂ ਆਪ ਪਹੁੰਚੋ। ਇਸੇ ਤਰ੍ਹਾਂ ਹੀ ਬਾਕੀ ਪੰਜਾਬ ਦੇ ਵਿੱਚ ਜਿੰਨੇ ਹਲਕੇ ਆ, ਉਹਨਾਂ ਕੈਂਡੀਡੇਟਾਂ ਦੇ ਨਾਲ ਸੰਪਰਕ ਕਰਕੇ ਆਪੋ ਆਪਣੇ ਪਿੰਡਾਂ ਨੂੰ, ਸਾਰੇ ਪੰਜਾਬ ਨੂੰ ਸਾਂਭੋ। ਧੰਨਵਾਦ।